ਇੱਕ ਸੰਦੀਪ ਸਿੰਘ ਕੰਗਵਾਸੀ ਭੰਗਵਾ ਦੇ ਹੈਗੇ ਜੋ ਏਜੰਟ ਦਾ ਕੰਮ ਕਰਦੇ ਆ ਤੇ ਅਸੀਂ ਹੱਬ ਕਰਕੇ ਇਹਨਾਂ ਦਾ ਟ੍ਰੈਵਲ ਜਿਹੜਾ ਸ਼ੌਕ ਹੈਗੀ ਆ ਜੇਲ੍ਹ ਉਰ ਤੋਂ ਇਹਨਾਂ ਨੂੰ ਇੱਕ ਅਨਨੋਨ ਨੰਬਰ ਤੋਂ ਕਾਲ ਆਈ ਸੀ ਕਿ ਕਿਸੇ ਬੰਦੇ ਨੇ ਆਪਣੇ ਆਪ ਨੂੰ ਲਾਰੈਂਸ ਮਿਸ਼ਨਰੀ ਗਰੁੱਪ ਦਾ ਬੰਦਾ ਕਹ ਕੇ ਕਿ ਮੈਨੂੰ 75 ਲੱਖ ਦਿੱਤਾ ਜਾਵੇ ਫਰौती ਮੰਗੀ ਹੈ ਜਿਸ ਦੇ ਵਿੱਚ ਅਸੀਂ ਫਰਦਰ ਕੰਮ ਕਰਦੇ ਹੋਏ ਕੱਲ ਟਰੈਪ ਲਾਇਆ ਸੀਗਾ ਤੇ ਫਰਾਦੀ ਤੇ ਆਪਾਂ ਡਿਲੀਵਰੀ ਕਰਨ ਜਾਂਦੇ ਆ ਕਿ ਉਦੋਂ ਮੋਗਰੇ ਦੇ ਸੇ ਨੂੰ ਕੰਮ ਕੀਤਾ ਗਿਆ ਸੀ ਜਿਹੜੀ ਕਾਲ ਆ ਰਹੀ ਹੈ ਉਹ ਬਾਹਰਲੇ ਦੇਸ ਦਾ ਨੰਬਰ WhatsApp ਕਾਲ ਆਉਂਦੀ ਸੀ ਵੀ ਬਾਕੀ ਇਸ ਦੇ ਲਿੰਕਸ ਅਸੀਂ ਵੈਰੀਫਾਈ ਕਰ ਲਏ ਆ ਇਹਦੇ ਰੈਜਿਸਟ੍ਰੇਸ਼ਨ ਚੱਲ ਰਹੀ ਹੈ ਕੁਝ ਡਿਟੇਲਸ ਇਹ ਨਹੀਂ ਅਜੇ ਲੈ ਰਹੇ ਆ ਤਾਂ ਉਸ ਬਾਅਦ ਜੋ ਵੀ ਡਿਟੇਲਸ ਆਉਣਗੇ ਉਸ ਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ ਫਰਾਦੀ ਦੇ ਮਾਮਲੇ ਦੇ ਇਸ ਮੁੱਦੇ ਤੇ ਕੋਈ ਪਰਚਾ ਨਹੀਂ ਹੋਇਆ ਇਹ ਜਿੱਦਾਂ ਡਾਟਾ ਸਾਡੇ ਕੋਲ ਆ ਜਾਂਦਾ ਕੁਝ ਟੈਕਨੀਕਲ ਡਾਟਾ ਹੀ ਮੰਗਾਇਆ ਹੋਇਆ ਜਿਹੜਾ ਟੈਕਨੀਕਲ ਡਾਟਾ ਆ ਜਾਏਗਾ ਉਸ ਦੇ ਹਿਸਾਬ ਨਾਲ ਕਰਾਂਗੇ ਜੋ ਵੀ ਫਜ਼ਰ ਇਹਦੇ ਲਿੰਕਸ ਫੜਾਣ ਦੀ ਕੋਸ਼ਿਸ਼ ਕਰਨਗੇ ਕਿਥੋਂ কাৰোতি এই দখে যি বৰামদকাৰী গৈ শৰতিৰ পেচেছে